ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਨਗਾਰਾ ਟੀਵੀ ਕੈਨੇਡਾ। ਮੈਂ ਤੁਹਾਡਾ ਹੋਸਟ ਤੇ ਦੋਸਤ Hardev Prince. ਅੱਜ ਸਾਡੇ ਸਟੂਡੀਓ ਵਿੱਚ ਸਾਡੇ ਨਾਲ ਮੌਜੂਦ ਨੇ ਸਤਨਾਮ ਸਿੰਘ ਜੀ ਗਿੱਲ, ਚੇਅਰਮੈਨ ਘੱਟ ਗਿਣਤੀ ਲੋਕ ਭਲਾਈ ਸੰਸਥਾ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦੀ ਜੀਵਨੀ ਬਾਰੇ, ਕਿ ਕਿੱਦਾਂ ਇੱਕ ਪੱਤਰਕਾਰ ਤੋਂ ਲੈ ਕੇ ਚੇਅਰਮੈਨ ਤੱਕ ਦਾ ਸਫ਼ਰ ਉਹਨਾਂ ਨੇ ਤੈਅ ਕੀਤਾ। ਨਗਾਰਾ ਟੀਵੀ ਦਾ ਤੁਹਾਡਾ ਬਹੁਤ ਬਹੁਤ ਸਵਾਗਤ ਆ। ਆਪਣੀ ਜੀਵਨੀ ਬਾਰੇ ਦੱਸੋ ਕਿ ਇੱਕ ਪੱਤਰਕਾਰ ਤੋਂ ਲੈ ਕੇ ਚੇਅਰਮੈਨ ਤੱਕ ਦਾ ਸਫ਼ਰ ਕਿਵੇਂ ਤੈਅ ਕੀਤਾ ਤੇ ਆਪਣੇ ਪਿਛੋਕੜ ਬਾਰੇ ਵੀ ਦੱਸੋ।
ਸਭ ਤੋਂ ਪਹਿਲਾਂ ਮੈਂ ਨਗਾਰਾ ਮੈਨੇਜਮੈਂਟ ਦਾ ਔਰ Hardev Prince ਜੀ ਤੁਹਾਡਾ ਧੰਨਵਾਦ ਕਰਦਾ। ਰਹੀ ਸਾਡੀ ਸ਼ੁਰੂਆਤ ਦੀ, ਸਾਡੇ ਕੈਰੀਅਰ ਦੀ ਸ਼ੁਰੂਆਤ, ਤਾਂ ਸੰਘਰਸ਼ ਜਿਹੜਾ ਸੰਘਰਸ਼ ਆ ਉਹ ਸਾਡੇ ਉਤਲੇ 'ਚ ਹੀ ਆ। ਜਰਨਲਿਜ਼ਮ ਕਰਨ ਤੋਂ ਬਾਅਦ ਮੈਂ ਸੋਸ਼ਲ ਮੂਵਮੈਂਟ ਦੇ ਵਿੱਚ ਆ ਗਿਆ। ਸੋਸ਼ਲ ਮੂਵਮੈਂਟ 'ਚ ਆਉਣ ਦੇ ਨਾਲ ਨਾਲ ਮੈਂ ਕਮਿਸ਼ਨਾਂ 'ਚ ਐਜ ਲੋਕ ਸੰਪਰਕ ਅਫਸਰ ਦੇ ਤੌਰ ਤੇ ਕੰਮ ਕੀਤਾ। ਤਾਂ ਉਹ ਤੋਂ ਜੋ ਐਕਸਪੀਰੀਅੰਸ ਮਿਲਿਆ, ਉਹ ਐਕਸਪੀਰੀਅੰਸ ਦੇ ਨਾਲ ਜਿਹੜਾ ਮੈਂ ਸਫ਼ਰ ਤੈਅ ਕੀਤਾ, ਉਹਦੀ ਬਦੌਲਤ ਅੱਜ ਤੁਹਾਡੇ ਕੋਲ ਬੈਠਾ।
ਗਿੱਲ ਸਾਹਿਬ, ਗੱਲ ਕਰੀ ਜਾਵੇ ਪੰਜਾਬ ਦੇ ਵਿੱਚ ਜਿਹੜਾ ਅੱਜ ਕੱਲ੍ਹ ਬਹੁਤ ਇੱਕ ਮੁੱਦਾ ਨਸ਼ਿਆਂ ਦਾ ਮੁੱਦਾ ਬਹੁਤ ਜ਼ੋਰਾਂ ਤੇ ਆ, ਕਿਸ ਤਰ੍ਹਾਂ ਦੇਖਦੇ ਇਹ ਸਭ?
ਦੇਖੋ, ਨਸ਼ੇ ਸਾਡੇ ਪੰਜਾਬ ਸਟੇਟ ਨੂੰ ਘੁਣ ਵਾਂਗ ਖਾ ਰਹੇ ਨੇ। ਨਸ਼ਾ ਆ ਕਿਵੇਂ ਰਿਹਾ, ਇਹ ਤੇ ਕੰਟਰੋਲ ਕਿਉਂ ਨਹੀਂ? ਕੁਛ ਦੋ ਚਾਰ ਪ੍ਰੋਮੀਨੈਂਟ ਚਿਹਰਿਆਂ ਨੂੰ ਕਸਟਡੀ 'ਚ ਲੈਣਾ ਔਰ ਬਿਲਕੁਲ ਗਰੀਬ ਗੁਰਬੇ ਨੂੰ ਐਨਡੀਪੀਐਸ ਐਕਟ ਤਹਿਤ ਪਰਚੇ ਦਰਜ ਕਰਨੇ ਕਿਸੇ ਮੁਸ਼ਕਲ ਦਾ ਸਮਾਧਾਨ ਨਹੀਂ। ਜੋ ਚਾਹੀਦਾ ਸੀ ਵੀ ਸਾਡੀ ਵਿਧਾਨ ਪਾਲਿਕਾ, ਸਾਡੀ ਕਾਰਜਪਾਲਿਕਾ, ਸਾਡੀ ਨਿਆਂਪਾਲਿਕਾ ਕੁਝ ਪੰਜਾਬ ਦੇ ਨਸ਼ੇ ਨੂੰ ਲੈ ਕੇ ਇਹੋ ਜਿਹੇ ਨਿਯਮ ਤਿਆਰ ਕਰਨ, ਇਹੋ ਜਿਹੀ ਨੀਤੀ ਤਿਆਰ ਹੋਵੇ ਜਿਹੜੀ ਪੰਜਾਬ ਦੀ ਕੁੱਖ, ਪੰਜਾਬ ਦੀ ਰੁੱਖ, ਸਾਡੇ ਪੰਜਾਬ ਦੇ ਜਿਹੜੇ ਕੁਦਰਤੀ ਵਾਤਾਵਰਨ ਨੂੰ ਬਚਾ ਸਕੇ, ਸਾਡੀ ਜਨਰੇਸ਼ਨ ਨੂੰ ਬਚਾ ਸਕੇ। ਲੇਕਿਨ ਪੰਜਾਬ ਗਵਰਨਮੈਂਟ ਇਸ ਮੁੱਦੇ ਤੇ ਟੋਟਲ ਫੇਲ ਹੋ ਚੁੱਕੀ ਹੈ। ਸਾਡੀ ਜੁਡੀਸ਼ਰੀ ਸਿਰਫ ਐਵੀਡੈਂਸ ਦੇ ਬੇਸ ਤੇ ਕਸਟਡੀ ਦੇਣ ਦੇ ਵਿੱਚ ਹੀ ਰੁਝਾਨ ਆ, ਜਿਹੜਾ ਰੂਟੀਨ ਐਕਸਰਸਾਈਜ਼ ਆ, ਲੇਕਿਨ ਇਹਦੇ ਵਿੱਚੋਂ ਸਾਨੂੰ ਕੋਈ ਨਤੀਜਾ ਨਿਕਲਦਾ ਸਾਹਮਣੇ ਨਹੀਂ ਆ ਰਿਹਾ ਵੀ ਅਸੀਂ ਪੰਜਾਬ ਨੂੰ ਨਸ਼ੇ ਦੀ ਇਸ ਦਲਦਲ ਚੋਂ ਕਿਵੇਂ ਕੱਢਿਆ ਜਾ ਸਕਦਾ।
ਗਿੱਲ ਸਾਹਿਬ, ਪੰਜਾਬ ਸਰਕਾਰ ਨੇ ਇੱਕ ਜਿਹੜੀ ਮੁਹਿੰਮ ਛੇੜੀ ਹੈ ਯੁੱਧ ਨਸ਼ਾ ਵਿਰੁੱਧ, ਕੀ ਲੱਗਦਾ ਕਿ ਪੰਜਾਬ ਸਰਕਾਰ ਕਿੱਥੋਂ ਕੁ ਤੱਕ ਇੱਥੇ ਕਾਮਯਾਬ ਹੋ ਪਾਈ ਹੈ?
ਦੇਖੋ, ਸਟੇਟ ਦੀ ਕੀ ਪਾਲਿਸੀ ਹੈ, ਕੀ ਉਹਦੇ ਮਾਪਦੰਡ ਨੇ, ਉਹਦੇ ਬਾਰੇ ਅਸੀਂ ਇੰਟਰਨਲ ਪਾਲਿਸੀ ਬਾਰੇ ਤਾਂ ਨਹੀਂ ਜਾਣਦੇ। ਲੇਕਿਨ ਇੱਕ ਸਟੇਟ ਵਿੱਚ ਜਿਹੜੇ ਬੈਠੇ ਬੰਦੇ ਨੇ, ਜਿਹੜੇ ਵਿਧਾਨ ਸਭਾ 'ਚ ਬੈਠੇ ਬੰਦੇ ਨੇ, ਜਿਨ੍ਹਾਂ ਕੋਲ ਪੰਜਾਬ ਦੀ ਸੱਤਾ ਦੀਆਂ ਚਾਬੀਆਂ, ਉਹ ਆਪਣੇ ਘਰ ਵਿੱਚ ਰੌਲਾ ਪਾਉਣ ਡਏ ਆ ਵੀ ਇਹ ਨਸ਼ੇੜੀ ਸਟੇਟ ਹੈ ਜੀ, ਇਹ ਬਹੁਤ ਆ। ਇਹਨੂੰ ਬਦਨਾਮ ਕਰਨ ਦਾ ਸਾਡਾ ਲਾਸ ਇਹ ਹੋਇਆ ਵੀ ਜਿਹੜੇ ਐਨਆਰਆਈ ਇਨਵੈਸਟਰ ਨੇ ਉਹ ਸਟੇਟ 'ਚ ਪੈਸਾ ਨਹੀਂ ਲਾ ਰਹੇ। ਜਦੋਂ ਪਤਾ ਲੱਗੂਗਾ ਵੀ ਇਹ ਮੁੰਡਾ, ਇਹ ਕੁੜੀ ਪੰਜਾਬ ਦਾ ਵਾ, ਤਾਂ ਉਹਨੂੰ ਕੋਈ ਬਾਹਰਲਾ ਰਿਸ਼ਤਾ ਨਹੀਂ ਕਰੂ।
ਪੰਜਾਬ ਸਟੇਟ ਨੂੰ ਐਸਾ ਤੱਕ ਬਦਨਾਮ ਕਰਕੇ ਪੰਜਾਬ ਸਟੇਟ ਦੀ ਜਿਹੜੀ ਪ੍ਰਭੂ ਸੱਤਾ ਵਾ, ਜੋ ਪੰਜਾਬ ਸਟੇਟ ਦੀ ਇੰਪੋਰਟੈਂਟ ਹੈ, ਜੋ ਪੰਜਾਬ ਸਟੇਟ ਦੀ ਹਿਸਟੋਰੀਕਲ ਬੈਕਅਪ ਆ, ਉਹਨੂੰ ਅਸੀਂ ਇੱਕ ਹਿਸਾਬ ਨਾਲ ਡਿਸਟਰੋਏ ਕਰ ਰਹੇ ਆ। ਸੋ ਪੰਜਾਬ ਗਵਰਨਮੈਂਟ ਦਾ ਯੁੱਧ ਨਸ਼ਿਆਂ ਵਿਰੁੱਧ ਇੱਕ ਅਖਬਾਰਾਂ ਤੱਕ ਤਾਂ ਸੀਮਿਤ ਹੋ ਸਕਦਾ, ਐਡਵਰਟਾਈਜ਼ਮੈਂਟ ਤਾਂ ਹੋ ਸਕਦਾ, ਲੇਕਿਨ ਜ਼ਮੀਨੀ ਪੱਧਰ ਤੇ ਨਸ਼ੇ ਦੀ ਤਾਦਾਦ ਵਧੀ ਆ, ਜ਼ੁਰਮ ਵਧਿਆ ਵਾ ਔਰ ਸਰਕਾਰੀ ਤਸ਼ੱਦਦ ਸਿਖਾ।
ਗਿੱਲ ਸਾਹਿਬ, ਇੱਕ ਹੋਰ ਚੀਜ਼ ਦੇਖੀ ਗਈ ਆ ਕਿ ਮੰਨ ਲਓ ਕੋਈ ਬੰਦਾ ਡਰੱਗ ਐਡਿਕਟ ਆ ਜਾਂ ਕੋਈ ਨਸ਼ੇਬਾਜ਼ ਨਸ਼ੇ ਵੇਚਦਾ ਕਰਦਾ ਵਾ, ਹੁਣ ਪੰਜਾਬ ਸਰਕਾਰ ਦੀ ਮੁਹਿੰਮ ਤਹਿਤ ਜਿਹੜੇ ਆ ਉਹਨਾਂ ਦੇ ਜਿਹੜੇ ਘਰ ਜਿਹੜੇ ਆ ਉਹ ਨੇਸਤੋ ਨਾਬੂਦ ਕੀਤੇ ਜਾ ਰਹੇ ਆ, ਢਾਏ ਜਾ ਰਹੇ ਆ। ਲੱਗਦਾ ਨਹੀਂ ਕਿ ਜਿਹੜਾ ਇੱਕ ਪਰਸਨ ਗਿਲਟੀ ਆ, ਜੋ ਦੋਸ਼ੀ ਆ, ਤੇ ਉਹਨੂੰ ਸਜ਼ਾ, ਬਾਕੀ ਘਰ ਵਾਲਿਆਂ ਦਾ ਕੀ ਕਸੂਰ ਹੈ? ਕਿਸ ਤਰ੍ਹਾਂ ਦੇਖਦੇ ਆ ਸਭ?
ਦੇਖੋ, ਸਭ ਤੋਂ ਪਹਿਲੀ ਗੱਲ, ਕੋਈ ਅਲਾਮਤ ਮੇਰੇ 'ਚ ਹੈ, ਕੋਈ ਕਮੀ ਮੇਰੇ 'ਚ ਹੈ, ਮੇਰੇ ਘਰ 'ਚ, ਮੇਰੀ ਜ਼ਮੀਨ 'ਚ, ਮੇਰੀ ਬੰਬੀ ਦੇ, ਉਹਨੂੰ ਡਿਸਟਰੋਏ ਕਰਨਾ ਜਾਂ ਉਹਨੂੰ ਲਾਸ ਕਰਨਾ, ਪ੍ਰਾਪਰਟੀ ਲਾਸ ਕਰਨਾ, ਇਹ ਕਿਹੜੇ ਸੰਵਿਧਾਨ 'ਚ, ਕਿਹੜੇ ਕਾਨੂੰਨ 'ਚ ਲਿਖਿਆ? ਗਲਤੀ ਮੈਂ ਕਰਾਂ ਤੇ ਖਮਿਆਜਾ ਮੇਰੇ ਬੱਚੇ ਜਾਂ ਮੇਰੇ ਫੈਮਿਲੀ ਮੈਂਬਰ ਜਾਂ ਮੇਰੇ ਇਨ-ਲਾਜ਼ ਭੁਗਤਣ, ਇਹ ਗੱਲ ਗਲਤ ਆ। ਦੇਖੋ, ਜੇਕਰ ਕ੍ਰਾਈਮ ਕਿਸੇ ਨੇ ਕੀਤਾ ਤਾਂ ਉਹਦੇ ਮੁਤਾਬਕ ਕਾਨੂੰਨ 'ਚ ਵਿਵਸਥਾ ਉਹਨੂੰ ਸਜ਼ਾ ਦੀ। ਘਰ ਢਾਹ ਦੇਣਾ, ਬੇਘਰ ਕਰ ਦੇਣਾ ਇੱਕ ਬਹੁਤ ਵੱਡਾ ਜਿਹੜਾ ਜ਼ੁਲਮ ਆ, ਇਹ ਜ਼ਬਰ ਆ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੰਜਾਬ ਦੇ ਨਿਆਂਪਾਲਕਾਂ ਨੂੰ ਔਰ ਪ੍ਰੋਮੀਨੈਂਟ ਕਮਿਸ਼ਨਾਂ ਨੂੰ ਅਪੀਲ ਕਰਾਂਗਾ ਕਿ ਜਨ ਹਿੱਤ ਦੇ ਵਿੱਚ ਇਸ ਚੀਜ਼ ਤੇ ਨੋਟਿਸ ਲਓ। ਜਿਹੜੇ ਜ਼ਿਲ੍ਹਿਆਂ ਦੇ ਵਿੱਚ, ਜਿਹੜੇ ਹਲਕਿਆਂ ਦੇ ਵਿੱਚ ਪ੍ਰਸ਼ਾਸਨ ਨੇ ਘਰ ਢਾਏ ਨੇ, ਉਹਨਾਂ ਦਾ ਕੰਪਨਸੇਸ਼ਨ ਜ਼ਿਲ੍ਹਿਆਂ ਦੇ ਐਸਐਸਪੀ ਔਰ ਜ਼ਿਲ੍ਹੇ ਦੇ ਡੀਸੀ ਦੇ ਸਿਰ ਪਾਇਆ ਜਾਵੇ, ਵੀ ਉਹਨਾਂ ਦੇ ਘਰ ਮੁੜ ਉਸਾਰੀ ਦੇ ਲਿਆ ਕੇ ਔਰ ਮੁੜ ਵਸੇਬਾ ਜਿਹੜਾ ਉਹਨਾਂ ਪਰਿਵਾਰਾਂ ਦਾ ਕਰਾਇਆ ਜਾਵੇ ਜਿਨ੍ਹਾਂ ਨੂੰ ਇਹ ਪ੍ਰਸ਼ਾਸਨ ਫੁੱਟਪਾਥ ਤੇ ਲਾਇਆ।
ਗਿੱਲ ਸਾਹਿਬ, ਗੱਲ ਕਰ ਲਈ ਜਾਵੇ ਖਾੜਕੂਵਾਦ ਦੀ, ਜਿਵੇਂ ਕਿ ਕੁਛ ਇੱਕ ਭ੍ਰਿਸ਼ਟ ਪੁਲਿਸ ਅਫਸਰ ਸੀ ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ ਜਿਹੜੇ ਕਰਕੇ ਆ ਪਤਾ ਨਹੀਂ ਕਿੰਨੇ ਕੁ ਬੇਦੋਸ਼ੇ ਨੌਜਵਾਨ ਨੂੰ ਮੌਤ ਦੇ ਘਾਟ ਉਤਾਰਿਆ। ਹੁਣ ਅੱਜ ਕੱਲ੍ਹ ਮਾਣਯੋਗ ਅਦਾਲਤ ਰਾਹੀਂ ਜਿਹੜੀ ਬਕਾਇਦਾ ਉਹ ਸਜ਼ਾ ਮਿਲ ਰਹੀ ਹੈ, ਸਭ ਕੁਝ ਹੋ ਰਿਹਾ, ਕਿ ਲੱਗਦਾ ਕਿ ਅੱਜ ਵੀ ਜੋ ਮਤਲਬ ਕੁਝ ਪੁਲਿਸ ਅਫਸਰਾਂ ਨੇ ਇਹੋ ਜਿਹੇ ਜਿਹੜੇ ਮਤਲਬ ਇਹ ਸਭ ਨੌਜਵਾਨ ਪੀੜ੍ਹੀ ਦਾ ਘਾਣ ਕਰ ਰਹੇ ਆ ਜਾਂ ਕੋਈ ਆਪਣੀ ਪਰਸਨਲ ਲਾਈਫ ਦੁਸ਼ਮਣੀਆਂ ਕੱਢ ਰਹੇ ਆ, ਕਿਸ ਤਰ੍ਹਾਂ ਦੇਖਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਖਿਲਾਫ ਵੀ ਕਾਰਵਾਈ ਮਤਲਬ ਕਿ ਹੋ ਪਾਏਗੀ ਕਿ ਨਹੀਂ?
ਦੇਖੋ, ਰਹੀ ਗੱਲ ਸ਼ਾਸਨ ਪ੍ਰਸ਼ਾਸਨ ਦੀ, ਦਰਅਸਲ ਪੁਲਿਸ ਪ੍ਰਸ਼ਾਸਨ ਹੀ ਇੱਕ ਆਮ ਨਾਗਰਿਕ ਨੂੰ ਕ੍ਰਿਮੀਨਲ ਬਣਨ ਲਈ ਮਜਬੂਰ ਕਰਦਾ। ਰਹੀ ਗੱਲ ਇਹਨਾਂ ਦੇ ਕਾਇਦੇ ਕਾਨੂੰਨ 'ਚ ਰਹਿ ਕੇ ਸਜ਼ਾਵਾਂ ਦੀ, ਤਾਂ ਪੰਜਾਬ ਰਾਜ ਮਨੁੱਖੀ ਅਧਿਕਾਰ ਕਮਿਸ਼ਨ ਇਸ ਮਾਮਲੇ 'ਚ ਬਹੁਤ ਹਿਸਟੋਰੀਕਲ ਫੈਸਲੇ ਆਏ, ਨਤੀਜੇ ਆਏ। ਟੈਰਰਿਜ਼ਮ ਪੀਰੀਅਡ ਵੇਲੇ ਉਹਨਾਂ ਨੇ ਜੋ ਤਰਨ ਤਾਰਨ ਦੇ ਵਿੱਚ ਜੋ ਕੁਛ ਕਢਵਾਇਆ, ਜਿਵੇਂ ਟਰੇਸ ਆਊਟ ਕੀਤਾ ਵੀ ਇੰਨੇ ਬੰਦੇ ਪੁਲਿਸ ਨੇ ਜਿਹੜੇ ਨਜਾਇਜ਼ ਮਾਰੇ ਆ। ਔਰ ਅੱਜ ਦੀਆਂ ਤਾਜ਼ਾ ਲੇਟੈਸਟ ਖਬਰਾਂ ਨੇ ਕਰੰਟ, ਜਿਹੜੇ ਪੁਲਿਸ ਅਫਸਰ ਗਿਲਟੀ ਸੀ ਉਹਨਾਂ ਦੀ ਜੇਲ੍ਹਾਂ ਦੇ ਵਿੱਚ ਡੈਥ ਹੋ ਗਈ, ਪਰਿਵਾਰਾਂ ਨੇ ਉਹਨਾਂ ਦੀ ਡੈੱਡ ਬੋਡੀਆਂ ਨੂੰ ਲੈਣ ਤੋਂ ਡਿਨਾਈ ਕਰਤਾ। ਔਰ ਅਸੀਂ ਇਹ ਮਹਿਸੂਸ ਕਰਦੇ ਹਾਂ ਵੀ 99.9 ਪੁਲਿਸ ਪ੍ਰਸ਼ਾਸਨ ਦੇ ਜਿੰਨੇ ਵੀ ਕੋਰਟ ਕੇਸ ਚੱਲਦੇ, ਟ੍ਰਾਇਲ ਚੱਲਦੇ ਆ ਤੇ ਲਿਟੀਗੇਸ਼ਨਾਂ ਚੱਲਦੀਆਂ, ਉਹ ਉਹਨਾਂ ਦੀਆਂ ਆਊਟ ਆਫ ਵੇ ਜਾਣ ਕਰਕੇ ਆ। ਜਦੋਂ ਕਾਨੂੰਨ ਦੇ ਦਾਇਰੇ ਤੋਂ ਬਾਹਰ ਹੁੰਦੇ ਨੇ ਤਾਂ ਫਿਰ ਉਹਨਾਂ ਦੀਆਂ ਇਸ ਤਰ੍ਹਾਂ ਇਫੈਕਟ ਹੁੰਦੀਆਂ। ਪੰਜਾਬ ਦੇ ਵਿੱਚ ਪੁਲਿਸ ਪ੍ਰਸ਼ਾਸਨ ਜੋ ਬ੍ਰਿਟਿਸ਼ ਅੰਪਾਇਰ ਵੇਲੇ ਦੀ ਆ, ਉਹਦੇ ਚ ਸੋਧ ਦੀ ਲੋੜ ਹੈ। ਉਹਦੇ ਵਿੱਚ ਲੋੜੀਂਦੀ ਸੋਧ ਕੀਤੀ ਜਾਵੇ, ਉਹਦਾ ਕਿਰਦਾਰ, ਉਹਦਾ ਕਰੈਕਟਰ ਤੈਅ ਕੀਤਾ ਜਾਵੇ। ਔਰ ਵਰਦੀ ਤਾਂ ਚਾਹੇ ਖਾਕੀ ਆ, ਲੇਕਿਨ ਰੂਹ ਉਹਦੇ ਵਿੱਚ ਅੱਜ ਵੀ ਅੰਗਰੇਜ਼ਾਂ ਦੀ ਚੱਲੀ ਆ ਰਹੀ ਹੈ। ਤਾਂ ਪੁਲਿਸ ਪ੍ਰਸ਼ਾਸਨ ਜਿੱਦਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕਾਰਜਕਾਲ ਵੇਲੇ ਜਦੋਂ ਡਿਪਟੀ ਸੀਐਮ ਸੀ, ਤਾਂ ਉਹਨਾਂ ਨੇ ਸਾਂਝ ਕੇਂਦਰ ਬਣਾਏ, ਸੇਵਾ ਕੇਂਦਰ ਬਣਾਏ ਕਿ ਵਿਦੇਸ਼ਾਂ ਦੀ ਤਰਜ਼ ਤੇ ਪ੍ਰਸ਼ਾਸਨ ਨੂੰ ਇੱਕ ਨਵੀਂ ਦਿੱਖ, ਇੱਕ ਨਵੀਂ ਸੋਚ, ਇੱਕ ਨਵੀਂ ਪ੍ਰਵਾਜ ਦਿੱਤੀ ਜਾਵੇ। ਲੇਕਿਨ ਉਹ ਬਿਲਡਿੰਗਾਂ ਤੱਕ ਸੀਮਤ ਰਹਿ ਗਿਆ। ਜਿਹੜੀ ਰੂਹ ਆ ਉਹ ਅੱਜ ਵੀ ਉਸੇ ਹੀ ਤਰ੍ਹਾਂ ਦੀ ਆ। ਅੱਜ ਵੀ ਇਹ ਕਾਨੂੰਨ ਤੋਂ ਬਾਹਰ ਹੋ ਕੇ ਸ਼ਾਸਨ ਪ੍ਰਸ਼ਾਸਨ ਕੰਮ ਕਰਦਾ ਔਰ ਪੁਲਿਸ ਦਾ ਤਾਂ ਨਿਤ ਆਏ ਦਿਨ ਸੁਰਖੀਆਂ 'ਚ ਰਹਿਣਾ। ਇਹੋ ਹੀ ਵਜ੍ਹਾ ਵੀ ਕਾਇਦੇ ਕਾਨੂੰਨ ਨੂੰ ਖੁਦ ਹੀ ਨਹੀਂ ਜਿਹੜੇ ਫਾਲੋ ਕਰਦੇ, ਜਦੋਂ ਆਪ ਲਾ ਵਾਇਲੇਟ ਕਰਨ ਡਏ ਆ, ਜਦੋਂ ਰੱਖਿਆ ਕਰਨ ਵਾਲੇ ਕਾਨੂੰਨ ਦੀ ਉਲੰਘਣਾ ਕਰ ਰਹੇ ਆ, ਤਾਂ ਇਹਨੂੰ ਫਿਰ ਬਚਾਊ ਕੌਣ? ਇਹ ਸਵਾਲੀਆ ਨਿਸ਼ਾਨ ਪੁਲਿਸ ਪ੍ਰਸ਼ਾਸਨ ਤੇ।
ਕੁੱਲ ਮਿਲਾ ਕੇ ਸਾਹਿਬ ਕਹਿ ਸਕਦੇ ਹਾਂ ਕਿ ਸਿਰਫ ਸਰਕਾਰਾਂ ਹੀ ਬਦਲੀਆਂ, ਚਿਹਰੇ ਬਦਲੇ ਆ, ਪੱਗਾਂ ਬਦਲੀਆਂ, ਬਾਕੀ ਲਾਅ ਐਂਡ ਆਰਡਰ ਦੀ ਸਥਿਤੀ ਜਿਵੇਂ ਦੀ ਤਿਵੇਂ ਹੀ ਆ।
ਐਜ਼ it is, ਜਿਉਂ ਦੀ ਤਿਉਂ ਆ। ਇਹਨੂੰ ਸਹੀ ਕਰਨ ਦੇ ਲਈ ਵਿਧਾਨ ਪਾਲਕਾਂ ਨੂੰ ਤਕੜੇ ਹੋ ਕੇ ਨਿਡਰ ਸੋਚ ਤੇ ਜਿਹੜਾ ਨਿਡਰ ਆਵਾਜ਼ ਬਣ ਕੇ ਪੰਜਾਬ ਦੇ 2.5-3 ਕਰੋੜ ਲੋਕਾਂ ਦੇ ਹੱਕਾਂ ਔਰ ਹਿੱਤਾਂ ਦੀ ਵਕਾਲਤ ਕਰਨੀ ਚਾਹੀਦੀ ਹੈ। ਸਾਨੂੰ ਬਿਲਕੁਲ ਪਾਰਦਰਸ਼ੀ ਔਰ ਇੱਕ ਵਧੀਆ ਸੁਚੱਜਾ ਸ਼ਾਸਨ ਪ੍ਰਸ਼ਾਸਨ ਚਾਹੀਦਾ। ਔਰ ਪੰਜਾਬ ਦੇ ਵਿੱਚ ਜਿਹੜਾ ਪੋਲੀਟੀਕਲ ਫੈਕਟਰ ਆ, ਪੋਲੀਟੀਕਲ ਫੈਕਟਰ ਲੋਕਾਂ ਦੀ ਸੋਚ ਦੇ ਅਨੁਕੂਲ ਨਹੀਂ ਆ, ਮੌਕਾ ਪ੍ਰਸਤੀ ਆ, ਕ੍ਰਿਮੀਨਲਵਾਦ ਆ ਔਰ ਡਿਸਕੁਆਲੀਫਾਈ ਜਿਹੜੇ ਅਨਟ੍ਰੇਨਡ ਨੇ, ਜਿਹੜੇ ਪੋਲਿਟਿਕਸ ਬਾਰੇ ਨਹੀਂ ਜਾਣਦੇ, ਉਹਨਾਂ ਦਾ ਪੰਜਾਬ ਦੀ ਸੱਤਾ ਦੇ ਵਿੱਚ ਆਉਣਾ ਔਰ ਬਹੁਤ ਵੱਡਾ ਲਾਸ ਆ ਪੰਜਾਬ ਦੇ ਲੋਕਾਂ ਲਈ।
ਗਿੱਲ ਸਾਹਿਬ, ਗੱਲ ਕਰ ਲਈ ਜਾਵੇ ਜਿਹੜੀ ਨੌਜਵਾਨ ਪੀੜ੍ਹੀ ਆ, ਜੇ ਰਾਹੋਂ ਕੁਰਾਹੇ ਭਟਕ ਕੇ ਜਿਹੜੇ ਕੁਝ ਵੀਰ ਜਿਹੜੇ ਹੀ ਗਲਤ ਰਾਹੇ ਕੁਰਾਹੇ ਪੈ ਗਏ ਜਾਂ ਗੈਂਗਸਟਰਵਾਦ 'ਚ ਆ ਗਏ ਆ, ਅਗਰ ਜਿਹੜੇ ਹੁਣ ਆਪਣੀ ਸਜ਼ਾਵਾਂ ਪੂਰੀਆਂ ਕਰਕੇ ਉਹ ਮੁੱਖ ਧਾਰਾ ਚ ਆਉਣਾ ਚਾਹੁੰਦੇ ਨੇ, ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਕਿ ਪੰਜਾਬ ਸਰਕਾਰ ਨੂੰ ਕਿਸ ਤਰ੍ਹਾਂ ਦਾ ਵਤੀਰਾ ਕਰਨਾ ਚਾਹੀਦਾ?
ਦੇਖੋ, ਅਸੀਂ ਸਟੇਟ ਨੂੰ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਾਂਗੇ, ਜਿਹੜੇ ਨੌਜਵਾਨ, ਜਿਹੜੇ ਬੱਚੇ ਸਿਸਟਮ ਦੀ ਵਜ੍ਹਾ ਕਰਕੇ ਕੁਰਾਹੇ ਜਾ ਚੁੱਕੇ ਆ, ਉਹਨਾਂ ਨੂੰ ਮੁੱਖ ਧਾਰਾ 'ਚ ਤਾਂ ਲੈ ਕੇ ਆਓ, ਪਰ ਨਾਲ ਨਾਲ ਉਹਨਾਂ ਨੂੰ ਤੁਸੀਂ ਆਤਮ ਨਿਰਭਰ ਵੀ ਬਣਾਓ। ਉਹਨਾਂ ਨੂੰ ਰੁਜ਼ਗਾਰ, ਸਵੈ ਰੁਜ਼ਗਾਰ ਦਿਓ, ਉਹਨਾਂ ਨੂੰ ਹਮਦਰਦੀ ਦਿਓ, ਉਹਨਾਂ ਨੂੰ ਸਮਾਜ ਦਾ ਹਿੱਸਾ ਬਣਾਓ। ਜੇ ਕਿਤੇ ਵੀ ਸਾਡੇ 'ਚ ਮਤਭੇਦ ਦੀ ਭਾਵਨਾ ਆਉਂਦੀ ਜਾਂ ਵਿਤਕਰੇ ਦੀ ਭਾਵਨਾ ਆਉਂਦੀ ਆ ਵੀ ਇਹ ਗੈਂਗਸਟਰ ਰਿਹਾ ਵਾ, ਤਾਂ ਸਮਾਜਿਕ ਕੁਰੀਤੀਆਂ, ਜੇਕਰ ਸਾਡੇ 'ਚ ਕੋਈ ਔਗਣ ਵੀ ਹੈ ਤੇ ਗੁਣ ਵੀ ਆ, ਇਹ ਦੋਵਾਂ ਦੇ ਪੈਰਲਲ ਹੈ, ਕੁਦਰਤ ਦਾ ਨਿਯਮ ਆ। ਮੈਂ ਪੰਜਾਬ ਦੇ ਗਵਰਨਰ ਨੂੰ ਵੀ ਔਰ ਪੰਜਾਬ ਦੇ ਚੀਫ ਮਿਨਿਸਟਰ ਸਾਹਿਬ ਨੂੰ ਬੇਨਤੀ ਕਰਾਂਗਾ, ਜਿਹੜੇ ਸਾਡੇ ਨੌਜਵਾਨ, ਸਾਡੇ ਬੱਚੇ ਕੁਰਾਹੇ ਪੈ ਚੁੱਕੇ ਨੇ, ਉਹਨਾਂ ਨੂੰ ਇਮੀਡੀਏਟਲੀ ਜਿਹੜਾ ਵਾ ਉਹਨਾਂ ਦੇ ਕੇਸਾਂ ਨੂੰ ਹਮਦਰਦੀ ਨਾਲ ਕੰਸੀਡਰ ਕੀਤਾ ਜਾਵੇ, ਉਹਨਾਂ ਦੀ ਜ਼ਮਾਨਤਾਂ ਨੂੰ ਲੈ ਕੇ ਕੰਸੀਡਰ ਕੀਤਾ ਜਾਵੇ, ਫੈਮਿਲੀ ਨੂੰ ਲੈ ਕੇ, ਪਿੰਡਾਂ ਦੀਆਂ ਮੋਹਤਬਰ ਪੰਚਾਇਤਾਂ ਨੂੰ ਲੈ ਕੇ ਉਹਨਾਂ ਕੋਲ ਮੇਜਰਨਾਮੇ ਲਏ ਜਾਣ ਵੀ ਇਹ ਬੱਚੇ ਗਾਂਹ ਤੋਂ ਇੱਦਾਂ ਨਹੀਂ ਕਰਨਗੇ। ਉਹਨਾਂ ਨੂੰ ਜ਼ਿੰਦਗੀ ਜਿਉਣ ਦਾ ਜਿਹੜੀ ਅਮਨ ਔਰ ਸ਼ਾਂਤੀ ਨਾਲ ਮੌਕਾ ਦਿੱਤਾ ਜਾਵੇ, ਤਾਂ ਕਿ ਇਹ ਬੱਚੇ ਜਿਹੜੇ ਆ ਸਟੇਟ ਲਈ ਇੱਕ ਪ੍ਰੇਰਨਾ ਬਣ ਸਕਣ।
ਗਿੱਲ ਸਾਹਿਬ, ਪਿੱਛੇ ਤੁਹਾਡੇ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਸੀ, ਜੋ ਮਾਨਯੋਗ ਸਰਦਾਰ ਚਰਨਜੀਤ ਸਿੰਘ ਚੰਨੀ ਸੀਐਮ ਸੀ, ਲਾਲ ਲਕੀਰ ਦਾ ਜਿਹੜਾ ਉਹ ਮੁੱਦਾ ਸ਼ਾਇਦ ਚੰਨੀ ਸਾਹਿਬ ਵੱਲੋਂ ਆਰਡਰ ਵੀ ਹੋ ਗਏ ਸੀ ਕਿ ਲਾਲ ਲਕੀਰ ਦੀ ਰਜਿਸਟਰੀਆਂ ਬਣੀਆਂ, ਬਾਅਦ ਚ ਕਿਸ ਕਾਰਨ ਉਹ ਜਿਹੜਾ ਮੁੱਦਾ ਰਹਿ ਗਿਆ?
ਦੇਖੋ, ਅਸੀਂ ਉੱਤੇ ਬਹੁਤ ਵੱਡੀ ਲੜਾਈ ਲੜੀ ਹੈ ਕਿ ਪੰਜਾਬ ਦੇ 2.5 ਤੋਂ 3 ਕਰੋੜ ਲੋਕਾਂ ਨੂੰ ਰਿਹਾਇਸ਼ੀ ਥਾਵਾਂ ਦੇ ਮਾਲਕੀ ਹੱਕ ਦਿੱਤੇ ਜਾਣ। ਆਜ਼ਾਦੀ ਤੋਂ ਬਾਅਦ ਹੁਣ ਤੱਕ ਸਾਡੇ ਸਟੇਟ ਦੇ ਵਿੱਚ ਖਾਨਾਬਦੋਸ਼ ਲੋਕ ਜੰਮਦੇ ਰਹੇ ਤੇ ਖਾਨਾਬਦੋਸ਼ੀ ਮਰ ਜਾਂਦੇ ਰਹੇ। ਸਰਕਾਰ ਦੀ ਨੀਅਤ ਔਰ ਨੀਤੀ 'ਚ ਫਰਕ ਆ, ਨੋਟੀਫਿਕੇਸ਼ਨ 'ਚ ਫਰਕ ਨਹੀਂ ਆ। ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਲਾਲ ਲਕੀਰ ਨੂੰ ਖਤਮ ਕਰਨ ਲਈ ਔਰ ਘਰਾਂ ਦੇ ਮਾਲਕੀ ਹੱਕ ਬਣਾਉਣ ਲਈ, ਉਹ 'ਚ ਨਵੇਂ ਸਿਰੋਂ ਸੋਧ ਦੀ ਲੋੜ ਆ, ਵਿਧਾਨ ਸਭਾ 'ਚ ਉਹਨੂੰ ਪਰਸਿਊ ਕੀਤਾ ਜਾਵੇ। ਔਰ ਅਸੀਂ ਬਹੁਤ ਜਲਦੀ ਜਿਹੜਾ ਸਪੀਕਰ ਸਾਹਿਬ ਨੂੰ ਔਰ 117 ਐਮਐਲਏ ਸਾਹਿਬਾਨਾਂ ਨੂੰ ਮਿਲ ਕੇ ਹੰਬਲ ਰਿਕੁਐਸਟ ਕਰਾਂਗੇ ਕਿ ਇਹ ਕੇਸ ਦੁਬਾਰਾ ਪੁੱਟ ਅਪ ਕੀਤਾ ਜਾਵੇ, ਜਿਹੜੀਆਂ 'ਚ ਕਮੀਆਂ ਵਾ ਨੋਟੀਫਿਕੇਸ਼ਨ ਉਹ ਦੂਰ ਕੀਤੀਆਂ ਜਾਣ, ਤਾਂ ਕਿ 2027 ਦੀ ਇਲੈਕਸ਼ਨ ਤੋਂ ਪਹਿਲਾਂ ਲੋਕ, ਇੱਥੋਂ ਦੇ ਵੋਟਰ ਆਪਣੇ ਜਿਹੜੇ ਮਾਲਕਾਨਾ ਹੱਕ ਲੈ ਕੇ ਫਿਰ ਵੋਟ ਦਾ ਇਸਤੇਮਾਲ ਕਰਨ।
ਗਿੱਲ ਸਾਹਿਬ, ਇੱਕ ਤੁਹਾਡੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਸੀ ਜਿਹੜੇ ਸਕੂਲਾਂ ਦੇ ਬਾਰੇ ਕਿ ਜਿਹੜੇ ਮਤਲਬ 25%, 25% ਕੋਟਾ ਬੱਚਿਆਂ ਦਾ, ਐਸਸੀ ਕੋਟਾ ਉਹ ਬਹਾਲ ਕੀਤਾ ਜਾਵੇ, ਤੇ ਕਿੱਥੋਂ ਤੱਕ ਉਹ ਆਰਡਰ ਜਿਹੜਾ, ਕਿਉਂਕਿ ਮਾਨਯੋਗ ਹਾਈ ਕੋਰਟ ਵੱਲੋਂ ਵੀ ਤੁਹਾਡੇ ਹੱਕ 'ਚ ਹੋ ਗਿਆ ਸੀ ਤੇ ਕਈ ਸਕੂਲ ਜਿਹੜੇ ਆ ਜਿਨ੍ਹਾਂ ਨੇ ਕਿ ਵਿੱਦਿਆ ਨੂੰ ਆਪਣੀ ਰੋਜੀ ਰੋਟੀ ਦਾ ਸਾਧਨ ਬਣਾਇਆ ਹੋਇਆ, ਉਹ ਇਹ ਆਰਡਰਾਂ ਤੇ ਜਿਹੜੇ ਆ ਉਹ ਅਮਲ ਨਹੀਂ ਕਰ ਰਹੇ ਪਏ, ਕਿੱਦਾਂ ਦੇਖਦੇ ਜੀ?
ਦੇਖੋ ਹਰਦੇਵ ਜੀ, ਮੈਂ ਸਪਸ਼ਟ ਕਰਦਾ, ਇਹ ਕਿਸੇ ਜਾਤ, ਕੌਮ, ਮਜ਼ਹਬ ਦੇ ਨਾਲ ਨਹੀਂ, ਇਹ ਇਕਨੋਮਿਕ ਵੀਕਰ ਸੈਕਸ਼ਨ, ਜਿਹੜੇ ਗਰੀਬੀ ਦੀ ਰੇਖਾ ਤੋਂ ਹੇਠਾਂ ਰਹਿ ਰਹੇ ਲੋਕ ਨੇ, ਇਹ ਉਹਨਾਂ ਲਈ 25% ਕੋਟਾ ਵਾ। ਛੇ ਕਿਸਮਾਂ ਇਹਦੇ ਵਿੱਚ ਆਉਂਦੀਆਂ, ਇਹ ਕੌਮੀ ਬਿੱਲ ਆ।
ਇਹ ਡਾਕਟਰ ਮਨਮੋਹਨ ਸਿੰਘ ਦੀ ਵਜ਼ਾਰਤ ਵਿੱਚ ਜਦੋਂ ਪ੍ਰਾਈਮ ਮਿਨਿਸਟਰ ਸੀ, ਤਾਂ ਉਦੋਂ ਇਹ ਸਿੱਖਿਆ ਦਾ ਅਧਿਕਾਰ ਕਾਨੂੰਨ ਉਹਨਾਂ ਨੇ ਬਿੱਲ ਲੈ ਕੇ ਆਏ ਸੀ, ਸਟੇਟ ਨੇ ਲਾਗੂ ਨਹੀਂ ਕੀਤਾ। ਅੱਜ ਮਾਨਯੋਗ ਹਾਈ ਕੋਰਟ ਦਾ ਦਖਲ ਆ, ਸੁਪਰੀਮ ਕੋਰਟ ਦਾ ਦਖਲ ਆ, ਲੇਕਿਨ ਅੱਜ ਵੀ ਸਟੇਟ ਨੈਗਲੈਕਟ ਆਫ ਡਿਊਟੀ ਔਰ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਅਵਗਿਆ ਦੇ ਕੇਸਾਂ 'ਚ ਅੱਜ ਕਟਹਿਰੇ 'ਚ ਖੜੀ ਆ। ਸਾਡੀ ਸਟੇਟ ਵੀ ਇਹਨੂੰ ਲੈ ਕੇ ਕੰਸੀਡਰ ਨਹੀਂ ਕਰ ਰਹੀ, ਉਹ ਵੀ ਲੋਕਾਂ ਦੇ ਹੱਕ 'ਚ ਨਹੀਂ ਖੜ ਰਹੀ, ਜਿਹਦੇ ਕਰਕੇ ਲੋਕਾਂ ਨੂੰ ਜਿਹੜਾ ਇਹ ਮੌਲਿਕ ਅਧਿਕਾਰ ਆ, ਉਹ ਨਹੀਂ ਮਿਲ ਪਾ ਰਿਹਾ। ਔਰ 2017 ਦੇ ਵਿੱਚ ਕੈਗ ਦੀ ਰਿਪੋਰਟ ਸੀ ਜਿਹੜੀ ਵਿਧਾਨ ਸਭਾ 'ਚ ਪੇਸ਼ ਕੀਤੀ ਕਿ 10 ਲੱਖ ਬੱਚਿਆਂ ਦੀ ਬੌਧਿਕ ਤੌਰ ਤੇ ਨਸਲਕੁਸ਼ੀ ਹੋ ਚੁੱਕੀ, ਹੁਣ ਤੱਕ ਕਰੋੜਾਂ ਦੇ ਵਿੱਚ ਜਾ ਚੁੱਕੀ ਆ। ਔਰ ਇਹਦੇ ਲਈ ਬਾਲਾਂ ਦੇ ਅਧਿਕਾਰਾਂ ਦਾ ਜਿਹੜਾ ਹਨਨ ਹੋ ਰਿਹਾ, ਇਹਦੀ ਸਿੱਧੀ ਤੇ ਸਿੱਧੀ ਸਟੇਟ ਜ਼ਿੰਮੇਵਾਰ।
ਤੁਹਾਡੇ ਵੱਲੋਂ ਪਿੱਛੇ ਜਿਹੇ ਇੱਕ ਰਿਪੋਰਟ ਤਿਆਰ ਕੀਤੀ ਗਈ ਜਿਹਦੇ ਵਿੱਚ ਕਿ ਜ਼ਿਲ੍ਹਾ ਸਿੱਖਿਆ ਅਫਸਰ ਦੇ ਖਿਲਾਫ ਇਨਕੁਆਇਰੀ ਸੀ ਤੇ ਜਿਹੜਾ ਡਾਇਰੈਕਟਰ ਸਿੱਖਿਆ ਵਿਭਾਗ ਉਹਦੇ ਵੱਲੋਂ ਜਿਹੜੀ ਉਸ ਨੂੰ ਹੀ ਮਾਰਕ ਕੀਤੀ ਗਈ। ਹੁਣ ਦੱਸੋ ਵੀ ਇਹ ਕਿਹੜਾ ਅਫਸਰ ਆਪਣੇ ਖਿਲਾਫ ਕੀ ਲਿਖੂਗਾ, ਇਹ ਕਿੱਦਾਂ ਦੇਖਦੇ ਜੇ?
ਇਹ ਲਕੀਰ ਦੇ ਫਕੀਰ। ਪ੍ਰਸ਼ਾਸਨਿਕ ਪ੍ਰਣਾਲੀ ਵਿੱਚ ਬਹੁਤ ਵੱਡੇ ਪੱਧਰ ਤੇ ਸੋਧ ਦੀ ਲੋੜ ਨੇ। ਇਹ ਅੰਗਰੇਜ਼ਾਂ ਵੇਲੇ ਦਾ ਸਿਸਟਮ ਹੈ, ਇਹਨੂੰ ਚੇਂਜ ਕਰਨ ਦੀ ਲੋੜ ਨੇ। ਲੰਮ ਚੜੰਮ ਤਰੀਕਾ ਜੁਡੀਸ਼ਰੀ ਦੇ ਪੈਰਲਲ ਪ੍ਰਸ਼ਾਸਨ ਵੀ ਸੁਣਦਾ। ਕਦੇ ਸਮਾਂ ਆਇਆ, ਕਦੇ ਵਕਤ ਆਇਆ, ਕਦੇ ਨਰੋਈ ਸੋਚ ਦੇ ਲੋਕ ਵਿਧਾਨ ਸਭਾ 'ਚ ਬੈਠਣਗੇ ਤਾਂ ਇਹ ਸੋਧ ਹੋਏਗੀ। 15 ਦਿਨਾਂ ਦੇ ਵਿੱਚ ਜਿਹੜੇ ਲੋਕਾਂ ਨੂੰ ਔਨ the spot ਲੋਕਾਂ ਨੂੰ ਜਿਹੜਾ ਜਸਟਿਸ ਮਿਲੇ, 15 ਦਿਨਾਂ ਦੇ ਵਿੱਚ ਸ਼ਿਕਾਇਤਾਂ ਦੇ ਨਿਪਟਾਰਾ ਹੋਣ, ਫਿਰ ਇਹੋ ਜਿਹੀ ਕੋਈ ਵੀ ਕਮੀ ਮੈਨੂੰ ਨਹੀਂ ਲੱਗਦਾ ਵੀ ਪ੍ਰਸ਼ਾਸਨ ਦੀ ਪਬਲਿਕ ਦੇ ਸਾਹਮਣੇ ਆਏਗੀ। ਅਜੇ ਪਬਲਿਕ ਨੇ ਪ੍ਰਸ਼ਾਸਨਿਕ ਪ੍ਰਣਾਲੀ 'ਚ ਸੋਧ ਵਾਲੇ ਪਾਸੇ ਹੰਬਲਾ ਹੀ ਨਹੀਂ ਮਾਰਿਆ।
ਗਿੱਲ ਸਾਹਿਬ, ਜਾਂਦੇ ਜਾਂਦੇ ਆਪਾਂ ਗੱਲ ਕਰ ਲਈਏ ਆਪਣੇ ਪੱਤਰਕਾਰ ਭਾਈਚਾਰੇ ਬਾਰੇ। ਤੁਸੀਂ ਵੀ ਇੱਕ ਪੱਤਰਕਾਰ ਰਹੇ ਜੀ, ਲੱਗਦਾ ਨਹੀਂ ਕਿ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਪੱਤਰਕਾਰਾਂ ਦਾ ਬਹੁਤ ਜ਼ਿਆਦਾ ਹਨਨ ਹੋ ਰਿਹਾ?
ਦੇਖੋ, ਕਮੀ ਦੋਵਾਂ ਪੱਖਾਂ 'ਚ। ਅਸੀਂ ਧਿਰਾਂ 'ਚ ਵੰਡੇ ਗਏ ਹਾਂ, ਅਸੀਂ ਕਾਣੀ ਸੋਚ 'ਚ ਵੰਡੇ ਗਏ ਹਾਂ। ਸਾਨੂੰ ਵਿਆਪਕ ਪੱਧਰ ਤੇ, ਸਾਡਾ ਵੈਸੇ ਤਾਂ ਕੰਮ ਜਰਨਲਿਜ਼ਮ ਦਾ ਹੈਗਾ ਇਨਫੋਰਮੇਸ਼ਨ ਦੇਣਾ, ਇਨਫੋਰਮੇਸ਼ਨ ਕਲੈਕਟ ਕਰਨਾ ਔਰ ਉਹ ਆਵਾਮ ਨੂੰ ਉਹਦੇ ਤੱਕ ਪਹੁੰਚਾਉਣਾ ਵੀ ਗਵਰਨਮੈਂਟ ਦੀ ਇਹ ਪਾਲਿਸੀ, ਜਿੱਥੇ ਗਵਰਨਮੈਂਟ ਕਿਤੇ ਧੱਕਾ ਕਰਦੀ ਹੈ, ਉਹ ਲੋਕ ਉਹ ਚੀਜ਼ ਨੂੰ ਫਲੈਸ਼ ਕਰਨਾ। ਲੇਕਿਨ ਹੁਣ ਜਿਹੜੀ ਅੱਜ ਦੀ ਪੱਤਰਕਾਰਤਾ ਦੇ ਥੋੜ੍ਹੇ ਜਿਹੇ ਟਰਮ ਐਂਡ ਕੰਡੀਸ਼ਨਸ ਚੇਂਜ ਹੋ ਗਈਆਂ, ਕੰਮ ਕਰਨ ਦਾ ਤਰੀਕਾ ਚੇਂਜ ਹੋ ਗਿਆ। ਗਵਰਨਮੈਂਟ ਨੇ ਇੱਕ ਕੰਡੀਸ਼ਨ ਲਾਤੀ ਵੀ ਜੈਲੋ ਪੱਤਰਕਾਰ ਵਾਲੇ ਹੀ ਪੱਤਰਕਾਰ ਹੋਣਗੇ, ਸੋਸ਼ਲ ਮੀਡੀਆ ਵਾਲੇ ਪੱਤਰਕਾਰ ਉਹ ਉਹਨਾਂ ਨੂੰ ਮਾਨਤਕ ਤੌਰ ਤੇ ਜਿਹੜਾ ਮਾਨਤਾ ਨਹੀਂ ਦਿੱਤੀ ਜਾਏਗੀ, ਤਸਦੀਕ ਨਹੀਂ ਕੀਤਾ ਜਾਏਗਾ।
ਨਹੀਂ ਦਿੱਤੀ ਜਾਊਗੀ।
ਲੇਕਿਨ ਇਨਫਾਰਮਰ ਤਾਂ ਇਨਫਾਰਮਰ ਹੈ, ਚਾਹੇ ਉਹ ਆਫੀਸ਼ੀਅਲੀ ਹੋਵੇ ਚਾਹੇ ਅਨਆਫੀਸ਼ੀਅਲੀ ਹੋਵੇ।
ਬਿਲਕੁਲ।
ਤਾਂ ਸਟੇਟ ਨੂੰ ਮੈਂ ਕਹਾਂਗਾ, ਜਿਹੜੇ ਮਾਨਯੋਗ ਮੰਤਰੀ ਨੇ ਲੋਕ ਸੰਪਰਕ ਵਿਭਾਗ ਦੇ, ਵੀ ਇਹੋ ਜਿਹਾ ਮਾਪਦੰਡ ਦੋਹਰਾ ਨਾ ਅਪਣਾਇਆ ਜਾਵੇ। ਪੱਤਰਕਾਰ ਬਹੁਤ ਹੀ ਰਿਸਪੈਕਟਫੁਲ ਨੇ, ਬੜੇ ਸਤਿਕਾਰਯੋਗ ਨੇ, ਆਪਣੀ ਜ਼ਿੰਦਗੀ ਦਾ ਲੰਮਾ ਸਮਾਂ ਇਹਨਾਂ ਨੇ ਜਿਹੜਾ ਸਮਰਪਿਤ ਕਰਕੇ ਤਾਂ ਅੱਜ ਸਮਾਜ ਦੇ, ਨਰੋਏ ਸਮਾਜ ਦੀ ਕਲਪਨਾ ਕਰਦੇ ਨੇ। ਇਹਨਾਂ ਨੂੰ ਕੰਸੀਡਰ ਕੀਤਾ ਜਾਵੇ, ਇਹਨਾਂ ਦੇ ਬੁਨਿਆਦੀ ਹੱਕਾਂ ਦੀ ਗੱਲ ਕੀਤੀ ਜਾਵੇ, ਇਹਨਾਂ ਦੇ ਰੁਜ਼ਗਾਰ ਦੀ ਗਰੰਟੀ ਦੀ ਗੱਲ ਕੀਤੀ ਜਾਵੇ, ਇਹਨਾਂ ਦੇ ਜਿਹੜਾ ਕੋਟਾ ਲਾਗੂ ਕੀਤਾ ਜਾਵੇ, ਪੈਨਸ਼ਨ ਸਕੀਮ 'ਚ ਲਿਆਂਦਾ ਜਾਵੇ ਔਰ ਇੱਕ ਪੰਜਾਬ ਸਟੇਟ ਮੀਡੀਆ ਕਮਿਸ਼ਨ ਸਥਾਪਿਤ ਕੀਤਾ ਜਾਵੇ, ਜਿਹੜਾ ਇਹਨਾਂ ਦੇ ਹੱਕਾਂ ਔਰ ਹਕੂਕਾਂ ਦੀ ਰਾਖੀ ਕਰ ਸਕੇ।
ਗਿੱਲ ਸਾਹਿਬ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਾ। ਇਹ ਸਾਡੀ ਸਤਨਾਮ ਸਿੰਘ ਜੀ ਗਿੱਲ, ਚੇਅਰਮੈਨ ਘੱਟ ਗਿਣਤੀ ਲੋਕ ਭਲਾਈ ਸੰਸਥਾ, ਜਿਨ੍ਹਾਂ ਨੇ ਅੱਜ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਨਗਾਰਾ ਟੀਵੀ ਕੈਨੇਡਾ ਲਈ ਅੰਮ੍ਰਿਤਸਰ ਤੋਂ ਕੈਮਰਾ ਪਰਸਨ ਹਰਪ੍ਰੀਤ ਕੌਰ ਤੇ ਹਰਦੇਵ ਪ੍ਰਿੰਸ ਦੀ ਸਪੈਸ਼ਲ ਰਿਪੋਰਟ।